ਸੋਚੋ ਕਿ ਤੁਹਾਡੇ ਕੋਲ ਇੱਕ ਮਸ਼ੀਨ ਹੋਵੇ ਜਿਹਦਾ ਇੱਕ ਬਟਨ ਨੱਪਦਿਆਂ ਸਾਰ ਹੀ ਤੁਸੀਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰ ਲਵੋ, ਜਾਂ ਫਿਰ ਤੁਸੀਂ ਪਹੁੰਚ ਜਾਓ ਮਹਾਰਾਜਾ ਰਣਜੀਤ ਸਿੰਘ ਦੇ ਉਸ ਸੁਨਹਿਰੀ ਸਿੱਖ ਰਾਜ ਦੇ ਵਿੱਚ, ਜਾਂ ਫਿਰ ਤੁਸੀਂ ਸਮੇਂ ਵਿੱਚ ਥੋੜ੍ਹਾ ਅੱਗੇ ਜਾ ਕੇ ਇਹ ਦੇਖ ਸਕੋ ਕਿ ਸੱਚਮੁੱਚ ਵਿੱਚ ਉੱਡਣ ਵਾਲੀਆਂ ਕਾਰਾਂ ਹਨ ਜਾਂ ਖੇਤਾਂ ਦੇ ਵਿੱਚ ਰੋਬੋਟ ਵਾਹੀ ਕਰ ਰਹੇ ਨੇ। ਇਹ ਚੀਜ਼ਾਂ ਸਿਰਫ ਫਿਲਮਾਂ ਦੇ ਵਿੱਚ ਹੀ ਹਨ ਜਾਂ ਸੱਚਮੁੱਚ ਸਾਇੰਸ ਦੇ ਵਿੱਚ ਇਹਦਾ ਚਾਂਸ ਹੈ? ਅੱਜ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਟਾਈਮ ਟਰੈਵਲ ਬਾਰੇ, ਸਮੇਂ ਦੇ ਵਿੱਚ ਸਫ਼ਰ ਬਾਰੇ। 2000 ਦੇ ਸ਼ੁਰੂਆਤ ਵਿੱਚ ਇੱਕ ਬੰਦਾ ਇੰਟਰਨੈਟ ਤੇ ਸਾਹਮਣੇ ਆਇਆ ਜਿਹਨੇ ਆਪਣਾ ਨਾਮ ਦੱਸਿਆ ਜੌਨ ਟੀਟਰ। ਉਹ ਕਹਿੰਦਾ ਸੀ ਕਿ ਉਹ 2036 ਤੋਂ ਆਇਆ ਵਾ, ਇੱਕ ਫੌਜੀ ਆ ਜੋ ਆਪਣਾ ਮਿਸ਼ਨ ਪੂਰਾ ਕਰਨ ਲਈ ਇੱਥੇ ਭੇਜਿਆ ਗਿਆ ਵਾ। ਉਹਨੇ ਡਿਟੇਲ ਵੀ ਲਿਖੀਆਂ। ਉਹ ਕਹਿੰਦਾ ਵੀ ਅਮਰੀਕਾ 'ਚ ਸਿਵਲ ਵਾਰ ਹੋਵੇਗੀ, ਪਰਮਾਣੂ ਬੰਬਾਂ ਦੇ ਝਗੜੇ ਨਾਲ ਦੁਨੀਆ ਬਦਲ ਜਾਵੇਗੀ, ਟੈਕਨੋਲੋਜੀ ਅੱਜ ਦੀ ਤੁਲਨਾ ਵਿੱਚ ਪੂਰੀ ਤਰ੍ਹਾਂ ਬਦਲ ਚੁੱਕੀ ਹੋਵੇਗੀ। ਉਹ ਆਪਣੇ ਮਿਸ਼ਨ ਲਈ ਇੱਕ ਪੁਰਾਣਾ ਕੰਪਿਊਟਰ ਕਲੈਕਟ ਕਰਨ ਆਇਆ ਸੀਗਾ ਕਿਉਂਕਿ ਉਹਦੀ ਫਿਊਚਰ ਦੇ ਵਿੱਚ ਲੋੜ ਸੀ। 2001 ਵਿੱਚ ਉਹ ਅਚਾਨਕ ਗਾਇਬ ਹੋ ਗਿਆ, ਨਾ ਉਹਦਾ ਕੋਈ ਪ੍ਰੂਫ, ਨਾ ਕੋਈ ਉਹਦਾ ਟਰੇਸ। ਇਹ ਸਵਾਲ ਰਹਿ ਗਿਆ ਕਿ ਜੌਨ ਸੱਚਮੁੱਚ ਟਾਈਮ ਟਰੈਵਲਰ ਸੀ ਜਾਂ ਇੱਕ ਇੰਟਰਨੈਟ ਦੀ ਕਹਾਣੀ। ਇਹਦੇ ਬਾਰੇ ਮੈਂ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਦੱਸਾਂਗਾ। ਟਾਈਮ ਟਰੈਵਲ ਦਾ ਆਈਡੀਆ ਕਿੱਥੋਂ ਆਇਆ? 1895 ਵਿੱਚ H.G. Wells ਨੇ ਆਪਣੀ ਨੋਵਲ ਦੀ ਟਾਈਮ ਮਸ਼ੀਨ ਲਿਖੀ। ਇਸ ਤੋਂ ਬਾਅਦ ਟਾਈਮ ਮਸ਼ੀਨ ਸ਼ਬਦ ਮਸ਼ਹੂਰ ਹੋ ਗਿਆ। ਫਿਲਮਾਂ ਜਿਵੇਂ Back to the Future, Interstellar ਨੇ ਲੋਕਾਂ ਦੀ ਇਮੈਜੀਨੇਸ਼ਨ ਹੋਰ ਤੇਜ਼ ਕਰਤੀ। ਅੱਜ ਤੱਕ ਕਈ ਸਾਇੰਟਿਸਟ, ਵਿਗਿਆਨੀ ਵੀ ਸੀਰੀਅਸਲੀ ਇਸ ਮੁੱਦੇ ਤੇ ਰਿਸਰਚ ਪੇਪਰ ਲਿਖ ਚੁੱਕੇ ਨੇ। ਹੁਣ ਆਪਾਂ ਗੱਲ ਕਰਾਂਗੇ ਟਾਈਮ ਟਰੈਵਲ ਦੀਆਂ ਕਿਸਮਾਂ ਬਾਰੇ ਮੂਵੀਆਂ ਦੀ ਐਗਜ਼ਾਮਪਲ ਤੋਂ ਸਮਝ ਕੇ। ਪਹਿਲੀ ਕਿਸਮ ਆ ਵਨ ਵੇ ਫਿਊਚਰ ਟਰੈਵਲ, ਇੱਕ ਪਾਸੇ ਭਵਿੱਖ ਦਾ ਸਫ਼ਰ। ਜਿਵੇਂ ਕਿ ਇੰਟਰਸਟੇਲਰ ਮੂਵੀ ਦੇ ਵਿੱਚ ਵਿਗਿਆਨੀ ਫਿਊਚਰ ਵਿੱਚ ਚਲੇ ਗਏ, ਪਰਿਵਾਰ ਧਰਤੀ ਤੇ ਬੁੱਢਾ ਹੋ ਗਿਆ। ਮੰਨ ਲਓ ਵੀ ਤੁਸੀਂ ਸਾਲ 2080 ਵਿੱਚ ਚਲੇ ਗਏ ਹੋ ਤੇ ਤੁਸੀਂ ਜਵਾਨ ਹੋ, ਪਰ ਤੁਹਾਡੇ ਬੱਚੇ ਤੁਹਾਡੇ ਤੋਂ ਬੁੱਢੇ ਹੋ ਚੁੱਕੇ ਨੇ। ਦੂਸਰੀ ਕਿਸਮ ਇਹਦੀ ਹੈ instant jump with machine, machine ਨਾਲ ਤੁਰੰਤ ਸਮੇਂ ਵਿੱਚ ਛਾਲ ਲਗਾਉਣਾ। ਬੈਕ ਟੂ the future ਦੇ ਕਲਾਸਿਕ ਡੀਲੋਰੀਅਨ ਕਾਰ ਵਿੱਚ ਇੱਕ ਬਟਨ ਨੱਪਦਿਆਂ ਸਾਰ ਹੀ ਤੁਸੀਂ ਪਾਸਟ ਜਾਂ ਫਿਊਚਰ ਵਿੱਚ ਜੰਪ ਕਰ ਸਕਦੇ ਸੀ। ਮੰਨ ਲਓ ਵੀ ਇੱਕ ਬਟਨ ਨੱਪਣ ਨਾਲ ਤੁਸੀਂ ਉਸ ਟਾਈਮ ਵਿੱਚ ਚਲੇ ਗਏ ਜਦੋਂ ਖਾਲਸਾ ਪੰਥ ਦੀ ਸਥਾਪਨਾ। ਕਿਸਮ ਸੀ ਟਾਈਮ ਸਟੈਂਡਿੰਗ ਸਟਿਲ, ਠਹਿਰਿਆ ਹੋਇਆ ਸਮਾਂ। Harry Potter film Time Turner, ਜਿੱਥੇ ਟਰੈਵਲਰਸ ਨੂੰ ਟਾਈਮ ਵਿੱਚ ਛੋਟੀਆਂ ਜਿਹੀਆਂ ਐਡਜਸਟਮੈਂਟ ਕਰਨ ਦਾ ਚਾਂਸ ਮਿਲਦਾ ਆ। ਚੌਥੀ ਕਿਸਮ ਆ ਸਲੋ ਟਰੈਵਲ, ਧੀਮੇ ਸਮੇਂ ਦਾ ਸਫ਼ਰ। ਪ੍ਰਾਈਮਰ 2004 ਮੂਵੀ ਦੇ ਵਿੱਚ ਟਰੈਵਲਰ ਬਾਕਸ ਵਿੱਚ ਬੈਠਿਆ ਤੇ ਟਾਈਮ ਰਿਵਰਸ ਹੁੰਦਾ ਗਿਆ ਮਿੰਟ ਬਾਈ ਮਿੰਟ। ਜੇ ਤੁਸੀਂ ਇੱਕ ਦਿਨ ਪਿੱਛੇ ਜਾਣਾ ਵਾ ਤਾਂ ਬਾਕਸ 'ਚ ਤੁਹਾਨੂੰ ਇੱਕ ਦਿਨ ਲਈ ਬਹਿਣਾ ਪੈਣਾ ਵਾ। ਜੇ ਤੁਸੀਂ ਇੱਕ ਸਾਲ ਪਿੱਛੇ ਜਾਣਾ ਤੇ ਤੁਹਾਨੂੰ ਇੱਕ ਸਾਲ ਲਈ ਉਸ ਡੱਬੇ ਵਿੱਚ ਬਹਿਣਾ ਪਵੇਗਾ। ਪੰਜਵੀਂ ਕਿਸਮ ਆ ਸਪੀਡ ਆਫ ਲਾਈਟ ਰਿਵਰਸ, ਰੋਸ਼ਨੀ ਦੀ ਗਤੀ ਨਾਲ ਸਮੇਂ ਵਿੱਚ ਵਾਪਸ ਜਾਣਾ। ਫਲੈਸ਼ ਮੂਵੀ ਵਿੱਚ ਉਹ ਲਾਈਟ ਤੋਂ ਵੀ ਫਾਸਟ ਘੁੰਮਦਾ ਵਾ ਤੇ ਟਾਈਮ ਰਿਵਰਸ ਕਰ ਲੈਂਦਾ ਆ। ਜੇ ਤੁਸੀਂ ਟਾਈਮ ਟਰੈਵਲ ਦੀ ਗੁੱਥੀ ਨੂੰ ਸਮਝਣਾ ਆ ਤੇ ਫਲੈਸ਼ ਮੂਵੀ ਜ਼ਰੂਰ ਦੇਖਿਓ। ਨਿਊਟਨ ਕਹਿੰਦਾ ਸੀ ਕਿ ਟਾਈਮ ਹਮੇਸ਼ਾ ਕਨਸਟੈਂਟ, ਸਥਿਰ ਆ, ਚਾਹੇ ਤੁਸੀਂ ਧਰਤੀ ਤੇ ਆ ਜਾਂ ਤੁਸੀਂ ਅਸਮਾਨ ਵਿੱਚ ਆ। ਆਇਨਸਟਾਈਨ ਨੇ ਕਹਿ ਦਿੱਤਾ ਕਿ ਨਿਊਟਨ ਗਲਤ ਆ। ਆਇਨਸਟਾਈਨ ਕਹਿੰਦਾ ਟਾਈਮ ਇੱਕ ਨਦੀ ਦੇ ਵਰਗਾ ਹੁੰਦਾ, ਕਿਤੇ ਤੇਜ਼ ਵਹਿੰਦਾ ਵਾ, ਕਿਤੇ ਇਹ ਹੌਲੀ ਵਹਿੰਦਾ। ਇਹ ਸਪੀਡ, ਗਤੀ ਤੇ ਗ੍ਰੈਵਿਟੀ, ਗੁਰੂਤਕਰਸ਼ਣ ਤੇ ਨਿਰਭਰ ਕਰਦਾ ਵਾ। ਇਸ ਕਨਸੈਪਟ ਨੂੰ ਕਹਿੰਦੇ ਨੇ ਦੀ ਟਾਈਮ ਡਾਇਲੇਸ਼ਨ, ਸਮੇਂ ਦਾ ਖਿੱਚਤਾਣ ਕਰਨਾ। ਜੇ ਤੁਸੀਂ ਇੱਕ ਤੇਜ਼ ਚੱਲ ਰਹੀ ਚੀਜ਼ ਵਿੱਚ ਅਸਮਾਨ ਵਿੱਚ ਹੋ ਤਾਂ ਤੁਹਾਡੇ ਲਈ ਸਮਾਂ ਸਲੋ ਹੋ ਜਾਂਦਾ ਆ ਕੰਪੇਅਰ ਟੂ ਜੇ ਤੁਸੀਂ ਧਰਤੀ ਦੇ ਉੱਪਰ ਕਿਸੇ ਚੀਜ਼ ਵਿੱਚ ਜਾ ਰਹੇ ਹੋ। 1971 ਦੇ ਇੱਕ ਐਕਸਪੈਰੀਮੈਂਟ ਵਿੱਚ ਸਾਇੰਟਿਸਟ ਨੇ ਐਟੋਮਿਕ ਕਲੌਕ ਜਹਾਜ਼ਾਂ ਵਿੱਚ ਰੱਖੇ ਤੇ ਦੂਸਰੇ ਧਰਤੀ ਦੇ ਉੱਪਰ। ਜਹਾਜ਼ਾਂ ਨੇ ਧਰਤੀ ਦੇ ਦੁਆਲੇ ਚੱਕਰ ਲਾਏ। ਜਦੋਂ ਕਲੌਕਸ ਨੂੰ ਕੰਪੇਅਰ ਕੀਤਾ ਗਿਆ ਤਾਂ ਜਹਾਜ਼ਾਂ ਵਾਲੇ ਕਲੌਕਸ ਨੈਨੋ ਸੈਕਿੰਡ ਪਿੱਛੇ ਨਿਕਲੇ। ਮਤਲਬ ਜਦੋਂ ਸਪੀਡ ਤੇਜ਼ ਹੁੰਦੀ ਆ, ਉਦੋਂ ਸਮਾਂ ਸਲੋ ਹੋ ਜਾਂਦਾ ਆ। ਜੇ ਇੱਕ ਰਾਕੇਟ ਰੋਸ਼ਨੀ ਦੀ ਗਤੀ ਤੇ 10 ਸਾਲ ਟਰੈਵਲ ਕਰੇ, ਉਸ ਵਿੱਚ ਬੈਠੇ ਵਿਗਿਆਨੀਆਂ ਲਈ ਸਿਰਫ 10 ਸਾਲ ਹੋਣਗੇ, ਪਰ ਧਰਤੀ ਤੇ ਸ਼ਾਇਦ ਹਜ਼ਾਰਾਂ ਸਾਲ ਬੀਤ ਚੁੱਕੇ ਹੋਣਗੇ। ਇਹਦਾ ਮਤਲਬ ਉਸ ਰਾਕੇਟ ਵਿੱਚ ਬੈਠੇ ਵਿਗਿਆਨੀ ਫਿਊਚਰ ਵਿੱਚ ਜੰਪ ਕਰ ਲੈਣਗੇ। ਆਇਨਸਟਾਈਨ ਨੇ ਸਪੇਸ ਟਾਈਮ ਨੂੰ ਇੱਕ ਕੱਪੜੇ ਵਰਗਾ ਸਮਝਿਆ। ਭਾਰੀ ਆਬਜੈਕਟ ਜਿਵੇਂ ਸੂਰਜ, ਜੁਪੀਟਰ ਗ੍ਰਹਿ, ਬਲੈਕ ਹੋਲ ਇਹ ਕੱਪੜੇ ਨੂੰ ਕਰਵ ਕਰਦੇ ਨੇ। ਜਿੰਨਾ ਤੁਸੀਂ ਇਹਨਾਂ ਦੇ ਨਜ਼ਦੀਕ ਜਾਓਗੇ, ਓਨਾ ਸਲੋ ਸਮਾਂ ਤੁਹਾਡੇ ਲਈ ਹੁੰਦਾ ਜਾਵੇਗਾ। ਇਹਦਾ ਮਤਲਬ ਜੇ ਬੰਦਾ ਬਲੈਕ ਹੋਲ ਜਾਂ ਸੂਰਜ ਦੇ ਨਜ਼ਦੀਕ ਕੁਝ ਸਾਲ ਗੁਜ਼ਾਰੇ, ਉਹ ਫਿਊਚਰ ਸਮੇਂ ਵਿੱਚ ਜੰਪ ਕਰਕੇ ਆ ਸਕਦਾ ਆ। ਮੰਨ ਲਓ ਦੋ ਦੋਸਤ ਨੇ, ਇੱਕ ਕਰਨ ਤੇ ਇੱਕ ਅਰਜੁਨ। ਦੋਨਾਂ ਦੀ ਉਮਰ ਸੇਮ ਆ ਜਮਾਂ। ਕਰਨ ਸੂਰਜ ਦੇ ਕੋਲ ਕੁਝ ਸਾਲ ਬਿਤਾ ਕੇ ਆਵੇ, ਜੋ ਹਜੇ ਸੰਭਵ ਨਹੀਂ, ਪਰ ਮੰਨ ਲਓ ਕਿ ਉਹ ਕੁਝ ਸਾਲ ਬਿਤਾ ਕੇ ਆ ਰਿਹਾ ਵਾ, ਤੇ ਜਦੋਂ ਉਹ ਵਾਪਸ ਧਰਤੀ ਤੇ ਆਵੇਗਾ ਤਾਂ ਉਹ ਅਰਜੁਨ ਨਾਲੋਂ ਉਮਰ ਵਿੱਚ ਛੋਟਾ ਹੋਵੇਗਾ, ਅਰਜੁਨ ਉਹਦੇ ਨਾਲੋਂ ਬੁੱਢਾ ਹੋਊਗਾ। ਰੂਸ ਦਾ ਇੱਕ ਵਿਗਿਆਨੀ 3 ਸਾਲ ਤੋਂ ਵੱਧ ਸਪੇਸ ਦੇ ਵਿੱਚ ਰਿਹਾ, ਜਿਹਦੇ ਕਰਕੇ ਉਹ 0.02 ਸੈਕਿੰਡ ਜਵਾਨ ਸੀਗਾ ਕੰਪੇਅਰ ਟੂ ਧਰਤੀ ਦੇ ਵਿਗਿਆਨੀਆਂ ਦੇ। ਇਹ ਫਰਕ ਕੋਈ ਜ਼ਿਆਦਾ ਨਹੀਂ, ਪਰ ਇਸ ਤੇ ਕੰਮ ਕਰਕੇ ਇਹ ਫਰਕ ਵਧਾਇਆ ਜਾ ਸਕਦਾ ਵਾ। GPS satellite ਵਿੱਚ ਲਗਾਤਾਰ ਕਲੌਕਸ ਐਡਜਸਟ ਕਰਨੇ ਪੈਂਦੇ ਨੇ, ਕਿਉਂਕਿ ਸਪੀਡ ਤੇ ਵੀਕਰ ਗ੍ਰੈਵਿਟੀ ਬਣਾਉਂਦੀ ਆ ਟਾਈਮ ਡਾਇਲੇਸ਼ਨ ਨੂੰ। ਟਾਈਮ ਡਾਇਲੇਸ਼ਨ ਡੇਲੀ ਟੈਕਨੋਲੋਜੀ ਦਾ ਹਿੱਸਾ ਵਾ। ਹੁਣ ਤੱਕ ਆਪਾਂ ਗੱਲ ਕੀਤੀ ਕਿ ਆਪਾਂ ਸਮੇਂ ਦੇ ਵਿੱਚ ਅੱਗੇ ਜਾ ਸਕਦੇ ਹਾਂ, ਪਰ ਹੁਣ ਆਪਾਂ ਗੱਲ ਕਰਾਂਗੇ ਕੀ ਆਪਾਂ ਸਮੇਂ ਦੇ ਵਿੱਚ ਪਿੱਛੇ ਜਾ ਸਕਦੇ ਹਾਂ ਸਾਇੰਸ ਦੇ ਮੁਤਾਬਿਕ। ਸਟੀਫਨ ਹਾਕਿੰਗ ਦਾ ਐਕਸਪੈਰੀਮੈਂਟ 2009 ਦੇ ਵਿੱਚ, ਜਿਹਦੇ ਵਿੱਚ ਹਾਕਿੰਗ ਨੇ ਇੱਕ ਪਾਰਟੀ ਰੱਖੀ। ਇਨਵੀਟੇਸ਼ਨ ਕਾਰਡ ਪਾਰਟੀ ਤੋਂ ਬਾਅਦ ਵਿੱਚ ਭੇਜਿਆ ਗਿਆ। ਮੰਨ ਲਓ ਕਿ ਪਾਰਟੀ 5 ਤਰੀਕ ਦੀ ਹੋਵੇ ਤੇ ਉਹਨੇ ਕਾਰਡ 6 ਤਰੀਕ ਨੂੰ ਭੇਜੇ ਲੋਕਾਂ ਨੂੰ।
ਉਹਦਾ ਲੌਜਿਕ ਇਹ ਸੀਗਾ ਕਿ ਅਗਰ ਫਿਊਚਰ ਤੋਂ ਕੋਈ ਪਾਸਟ ਵਿੱਚ ਆਊਗਾ, ਉਹ ਪਾਰਟੀ ਜ਼ਰੂਰ ਅਟੈਂਡ ਕਰੇਗਾ। ਰਿਜ਼ਲਟ ਕੋਈ ਨਹੀਂ ਆਇਆ ਉਹਦੀ ਪਾਰਟੀ ਤੇ। ਹਾਕਿੰਗ ਕਹਿੰਦਾ ਵੀ ਪ੍ਰੂਫ ਆ ਕਿ ਪਾਸਟ ਵਿੱਚ ਟਰੈਵਲ ਨਹੀਂ ਹੋ ਸਕਦਾ। ਵਾਰਮ ਹੋਲਸ ਦੀ ਥਿਊਰੀ। ਸਮਾਂ ਇੱਕ ਕੱਪੜੇ ਵਰਗਾ ਵਾ ਤੇ ਆਪਾਂ ਇਸ ਕੱਪੜੇ ਨੂੰ ਫੋਲਡ ਕਰਕੇ ਇੱਕ ਟਨਲ ਬਣਾ ਸਕਦੇ ਹਾਂ ਤੇ ਉਸ ਦੀ ਮਦਦ ਨਾਲ ਸਮੇਂ ਵਿੱਚ ਪਿੱਛੇ ਜਾਇਆ ਜਾ ਸਕਦਾ ਵਾ। ਕਿਪ ਥੋਰਨੇ ਕਹਿੰਦਾ ਕਿ ਮਾਈਕਰੋ ਵਾਰਮ ਹੋਲ ਐਗਜ਼ਿਸਟ ਕਰਦੇ ਨੇ ਅੱਜ ਦੇ ਸਮੇਂ ਵਿੱਚ, ਪਰ ਉਹ ਬਹੁਤ ਛੋਟੇ ਨੇ। ਸਟੇਬਲ ਕਰਨ ਲਈ ਨੈਗੇਟਿਵ ਐਨਰਜੀ ਦੀ ਜ਼ਰੂਰਤ ਪਏਗੀ, ਜੋ ਸਿਰਫ ਥਿਊਰੀ ਵਿੱਚ ਆ, ਪ੍ਰੈਕਟੀਕਲੀ ਪੋਸੀਬਲ ਹਜੇ ਨਹੀਂ ਗੀ। ਇਸ ਕਰਕੇ ਵਾਰਮ ਹੋਲਸ ਦੀ ਥਿਊਰੀ ਹਜੇ ਤੱਕ ਕਾਗਜ਼ਾਂ ਦੇ ਵਿੱਚ ਹੀ ਆ। ਪੈਰਾਡੌਕਸ ਇਨ ਡੈਪਥ। ਸਮੇਂ ਵਿੱਚ ਆਪਾਂ ਨੂੰ ਪਿੱਛੇ ਟਰੈਵਲ ਕਰਨ ਲਈ ਆਹ ਗੁੱਥੀਆਂ ਨੂੰ ਸੁਲਝਾਉਣਾ ਪੈਣਾ ਵਾ। ਸਭ ਤੋਂ ਪਹਿਲੀ ਗੁੱਥੀ ਹੈ ਗ੍ਰੈਂਡਫਾਦਰ ਪੈਰਾਡੌਕਸ। ਜੇ ਤੁਸੀਂ ਪਾਸਟ ਵਿੱਚ ਜਾ ਕੇ ਆਪਣੇ ਦਾਦੇ ਨੂੰ ਵਿਆਹ ਕਰਨ ਤੋਂ ਰੋਕਤਾ, ਤਾਂ ਤੁਸੀਂ ਜੰਮੇ ਕਿੱਦਾਂ? ਦੂਸਰੀ ਹੈ ਪ੍ਰੀ ਡੈਸਟੀਨੇਸ਼ਨ ਪੈਰਾਡੌਕਸ। ਜੋ ਤੁਸੀਂ ਚੇਂਜ ਕਰਨ ਜਾਂਦੇ ਹੋ, ਅਸਲ ਵਿੱਚ ਉਹੀ ਅੱਜ ਦੇ ਸਮੇਂ ਦਾ ਕਾਰਨ ਬਣ ਜਾਂਦਾ ਆ। ਇਹ ਤੁਸੀਂ 12 ਮੌਂਕੀਜ਼ ਫਿਲਮ ਵਿੱਚ ਦੇਖ ਸਕਦੇ ਹੋ। ਇਸ ਫਿਲਮ ਵਿੱਚ ਹੀਰੋ ਫਿਊਚਰ ਤੋਂ ਪਿੱਛੇ ਜਾਂਦਾ ਇੱਕ ਖਤਰਨਾਕ ਵਾਇਰਸ ਨੂੰ ਰੋਕਣ ਲਈ, ਪਰ ਜੋ ਉਹ ਕਰਦਾ ਵਾ, ਉਹ ਘਟਨਾਵਾਂ ਦੀ ਲੜੀ ਬਣਾ ਦਿੰਦਾ ਜੋ ਅਸਲੀ ਵਾਇਰਸ ਦੇ ਫੈਲਣ ਦਾ ਕਾਰਨ ਬਣ ਜਾਂਦੀਆਂ। ਮਤਲਬ ਜੋ ਉਹ ਰੋਕਣ ਗਿਆ ਸੀ, ਉਹਦੇ ਕੰਮਾਂ ਕਰਕੇ ਹੀ ਉਹ ਚੀਜ਼ ਸ਼ੁਰੂ ਹੋਈ ਹੁੰਦੀ ਆ। ਤੀਸਰੀ ਗੁੱਥੀ ਹੈ ਬੂਟਸਟ੍ਰੈਪ ਪੈਰਾਡੌਕਸ। ਇੱਕ ਚੀਜ਼ ਬਿਨਾਂ ਅਸਲ ਮੂਲ ਦੇ ਵਜੂਦ ਵਿੱਚ ਆ। ਐਗਜ਼ਾਮਪਲ, ਜੇ ਇੱਕ ਗਾਣਾ ਫਿਊਚਰ ਟਾਈਮ ਤੋਂ ਚੱਕ ਕੇ ਪਿਛਲੇ ਟਾਈਮ ਵਿੱਚ ਲੈ ਕੇ ਆਂਦਾ ਗਿਆ ਤੇ ਪਬਲਿਸ਼ ਕਰ ਦਿੱਤਾ, ਉਹਦਾ ਅਸਲ ਰਾਈਟਰ ਕੌਣ ਹੋਏਗਾ? ਮੰਨ ਲਓ ਮੈਂ ਫਿਊਚਰ ਵਿੱਚ ਜਾ ਕੇ ਕਿਸੇ AB Singh singer ਨਾਮ ਦੇ ਸਿੰਗਰ ਦਾ ਗਾਣਾ ਚੱਕ ਲਵਾਂ ਤੇ ਪਿੱਛੇ ਆ ਕੇ ਪਬਲਿਸ਼ ਕਰ ਦਿਆਂ, ਤਾਂ ਉਹਦਾ ਅਸਲੀ ਰਾਈਟਰ ਕੌਣ ਹੋਏਗਾ? ਉਹਦਾ ਅਸਲੀ ਮਾਲਕ ਕੌਣ ਹੋਊ? ਇਹ ਪੈਰਾਡੌਕਸ, ਇਹ ਗੁੰਝਲਾਂ ਹੀ ਕਾਰਨ ਨੇ ਕਿ ਆਪਾਂ ਸਮੇਂ ਦੇ। ਹੁਣ ਸਾਇੰਸ ਦੇ ਹਿਸਾਬ ਨਾਲ ਆਪਾਂ ਫਿਊਚਰ ਵਿੱਚ ਜਾ ਸਕਦੇ ਹਾਂ ਫਾਸਟ ਸਪੀਡ ਕਰਕੇ ਗ੍ਰੈਵਿਟੀ ਦੇ ਨਾਲ, ਪਰ ਪਾਸਟ ਟਰੈਵਲ ਸਿਰਫ ਥਿਊਰੀ ਆ। ਪੈਰਾਡੌਕਸ ਤੇ ਟੈਕਨੀਕਲ ਕਮੀਆਂ ਦੇ ਕਰਕੇ ਆਪਾਂ ਪਾਸਟ ਵਿੱਚ ਪਿੱਛੇ ਨਹੀਂ ਜਾ ਸਕਦੇ। ਹੁਣ ਗੱਲ ਕਰਦੇ ਹਾਂ ਜੌਨ ਟੀਟਰ ਦੀ ਕਹਾਣੀ ਦੀ। ਰਿਸਰਚ ਬਾਅਦ ਐਕਸਪਰਟਸ ਨੇ ਪ੍ਰੂਵ ਕੀਤਾ ਕਿ ਜੌਨ ਟੀਟਰ ਇੱਕ ਫਰਜ਼ੀ ਖਬਰ ਸੀ, ਉਹਦੀਆਂ ਪ੍ਰੈਡਿਕਸ਼ਨ ਝੂਠੀਆਂ ਸੀਗੀਆਂ। ਕੁਝ ਕੋਇਨਸੀਡੈਂਟ ਨੇ ਲੋਕਾਂ ਨੂੰ ਕਨਵਿੰਸ ਕੀਤਾ ਵੀ ਇਹ ਬੰਦਾ ਸਹੀ ਆ, ਬਟ ਅਸਲ ਵਿੱਚ ਉਹ ਸਿਰਫ ਇੱਕ ਝੂਠੀ ਇੰਟਰਨੈਟ ਦੀ ਕਹਾਣੀ ਸੀ। ਪਰ ਇਹ ਕਹਾਣੀਆਂ ਇੱਕ ਚੀਜ਼ ਪ੍ਰੂਵ ਕਰਦੀਆਂ ਨੇ, ਲੋਕਾਂ ਦੀ ਚਾਹਤ ਟਾਈਮ ਟਰੈਵਲ ਨਾਲ ਅੱਜ ਵੀ ਬਹੁਤ ਗਹਿਰੀ ਆ। ਸੋਚੋ, ਜੇ ਤੁਹਾਨੂੰ ਇੱਕ ਚਾਂਸ ਮਿਲੇ, ਤੁਸੀਂ ਪਾਸਟ ਵਿੱਚ ਜਾ ਕੇ ਆਪਣੀ ਗਲਤੀ ਸੁਧਾਰੋਗੇ ਜਾਂ ਫਿਊਚਰ ਵਿੱਚ ਜਾ ਕੇ ਆਪਣੇ ਸੁਪਨੇ ਸੱਚ ਹੁੰਦੇ ਵੇਖੋਗੇ? ਇਹ ਸਵਾਲ ਸ਼ਾਇਦ ਹਮੇਸ਼ਾ ਇਮੇਜੀਨੇਸ਼ਨ ਦਾ ਹਿੱਸਾ ਰਹੇਗਾ, ਪਰ ਇੱਕ ਗੱਲ ਪੱਕੀ ਹੈ, ਜੇ ਇਨਸਾਨ ਟਾਈਮ ਟਰੈਵਲ ਕਰਨ 'ਚ ਕਾਮਯਾਬ ਹੋਇਆ ਤਾਂ ਹਿਸਟਰੀ ਤੇ ਫਿਊਚਰ ਦੋਨੋਂ ਹੀ ਬਦਲ ਜਾਣਗੇ।